ਸਤਿ ਸ੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਕਿਸਾਨ ਮੇਲੇ ਤੇ। ਤੁਸੀਂ ਮੇਰੇ ਪਿੱਛੇ ਮਸ਼ੀਨਾਂ ਦੇਖ ਸਕਦੇ ਹੋ, ਕਾਫੀ ਮਸ਼ੀਨਾਂ ਨਜ਼ਰ ਆ ਰਹੀਆਂ ਨੇ ਤੇ ਆਪਾਂ ਗੱਲਬਾਤ ਕਰਾਂਗੇ, ਜਿਹੜੇ ਇੱਥੇ ਦੇ ਓਨਰ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਮਸ਼ੀਨਾਂ ਕਿਹੜੇ ਕਿਹੜੇ ਕੰਮ ਆਉਂਦੀਆਂ, ਕਿਹੜਾ ਕਿਹੜਾ ਲਾਹਾ ਦਿੰਦੀਆਂ ਨੇ ਇਹ ਕਿਸਾਨਾਂ ਨੂੰ ਤੇ ਕੀ ਇਹਦਾ ਪ੍ਰਾਈਸ ਹੈ ਤੇ ਸਰਵਿਸ ਕਿੰਨੇ ਕੁ ਚਿਰ ਬਾਅਦ ਕਰਵਾਉਣੀ ਪੈਂਦੀ ਹੈ ਇਸ ਮਸ਼ੀਨਾਂ ਦੀ। ਸਾਰੀ ਜਾਣਕਾਰੀ ਲਵਾਂਗੇ, ਜਿਹਨਾਂ ਜਾਣਕਾਰੀ ਨਾਲ ਜਿਹੜਾ ਕਿਸਾਨਾਂ ਨੂੰ ਫਾਇਦਾ ਮਿਲ ਸਕੇ, ਆਪਾਂ ਉਹ ਜਾਣਕਾਰੀ ਲਵਾਂਗੇ ਇਹਨਾਂ ਦੇ ਕੋਲੋਂ। ਆਪਾਂ ਕਰਦੇ ਹਾਂ ਜਿਹੜੇ ਇੱਥੇ ਦੇ ਓਨਰ ਨੇ ਉਹਨਾਂ ਨਾਲ ਗੱਲਬਾਤ। ਹੁਣ ਮੇਰੇ ਨਾਲ ਮੌਜੂਦ ਨੇ ਜਿਹੜੇ ਇੱਥੇ ਦੇ ਓਨਰ ਨੇ ਕਿਸਾਨ ਮੇਲੇ ਤੇ, ਆਪਾਂ ਗੱਲਬਾਤ ਕਰਦੇ ਹਾਂ। ਰਮਨਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਰ।
ਸਭ ਤੋਂ ਪਹਿਲਾਂ ਤਾਂ ਸਰ, ਆਹ ਮਸ਼ੀਨ ਹੈ, ਇਹਨੂੰ ਕੀ ਕਹਿੰਦੇ ਨੇ ਤੇ ਇਹਦਾ ਕੀ ਕੰਮ ਹੈ ਸਰ?
ਸਰ, ਇਹ ਹੈਗਾ ਲੇਜ਼ਰ ਲੈਂਡ ਲੈਵਲਰ। ਇਹ ਨਵੇਂ ਮਾਡਲ ਦੇ ਵਿੱਚ ਹੈ GNSS। ਇਹਨੂੰ GPS model ਵੀ ਕਹਿੰਦੇ ਨੇ, GNSS model ਹੈ ਲੇਜ਼ਰ ਲੈਵਲਰ ਦੇ ਵਿੱਚ। ਜਿੱਦਾਂ ਆਪਾਂ ਆਪਣੇ ਦੂਸਰੇ ਲੇਜ਼ਰ ਲੈਵਲਰ ਦੇ ਮਾਡਲ ਦੇ, ਜਿੱਦਾਂ ਇਹ ਖੜਾ, ਇਹ ਹੈਗਾ ਲੇਜ਼ਰ ਬੀਮ ਨਾਲ ਚੱਲਣ ਵਾਲਾ, ਇਹ ਹੈਗਾ GNSS। ਇਹਦਾ ਬੈਨੀਫਿਟ ਇਹ ਹੈ, ਐਕੂਰੇਸੀ ਵੀ ਵਧੀਆ ਦਿੰਦਾ ਜੀ ਇਹ। ਦੂਸਰਾ, ਇਹ ਪੂਰਾ ਐਂਡਰੋਇਡ ਸਿਸਟਮ ਹੈ, ਆਪਾਂ ਖੇਤ ਦੀ ਮੈਪਿੰਗ ਕਰਕੇ ਉਹਦੇ ਹਿਸਾਬ ਨਾਲ ਚੱਲਣਾ ਹੈ। ਇਹਨੇ ਆਟੋਮੈਟਿਕਲੀ ਵਰਕ ਕਰਨਾ ਹੈ। ਇਹਨੂੰ ਆਪਾਂ ਕੋਈ ਕਮਾਂਡ ਨਹੀਂ ਦੇਣੀ, ਜਿੱਥੋਂ ਜ਼ਰੂਰਤ ਹੈ ਉੱਥੋਂ ਮਿੱਟੀ ਚੱਕ ਲੈਣੀ ਹੈ, ਜਿੱਥੇ ਜ਼ਰੂਰਤ ਹੈ ਉੱਥੇ ਉਹਨੂੰ ਫਿਲ ਕਰ ਦੇਣੀ ਹੈ। ਇਹ ਕੱਟ ਐਂਡ ਫਿਲ ਦੋਨੋਂ ਆਟੋਮੈਟਿਕਲੀ ਹੀ ਕਰਦਾ ਹੈ। ਖੇਤ ਦਾ ਸਰਵੇ ਵੀ ਆਪ ਕਰਦਾ, ਆਪਾਂ ਨੂੰ ਖੇਤ ਦਾ ਲੈਵਲ ਆਪ ਮੈਨੂਅਲ ਨਹੀਂ ਕੱਢਣ ਦੀ ਜ਼ਰੂਰਤ ਹੈ। ਇਹਨੇ ਸਰਵੇ ਕਰਕੇ ਖੇਤ ਦਾ ਲੈਵਲ ਕੱਢ ਲੈਣਾ ਹੈ। ਇਹਦੇ ਵਿੱਚ slope, dual slope, single slope ਦੋਨੋਂ ਚੀਜ਼ਾਂ ਅਵੇਲੇਬਲ ਨੇ ਜੀ।
ਜਿਸ ਤਰ੍ਹਾਂ ਕਿ ਤੁਸੀਂ ਕਿਹਾ ਟੋਟਲ ਆਟੋਮੈਟਿਕਲੀ ਹੈ, ਹੈ ਨਾ?
ਹਾਂਜੀ।
ਮੈਂ ਕਿਸਾਨ ਮੇਲੇ ਦਾ ਸੌਰੀ, ਪਹਿਲੀ ਮਸ਼ੀਨ ਦੇਖ ਰਿਹਾ ਕਿ ਇਹ ਆਟੋਮੈਟਿਕਲੀ ਸਕਰੀਨ ਵੀ ਲੱਗੀ ਹੋਈ ਹੈ, ਤੁਸੀਂ ਇੱਥੇ ਸੈਟਿੰਗ ਕਰਕੇ ਮਸ਼ੀਨ ਵਾਹ ਸਕਦੇ ਹੋ ਨਾ?
ਹਾਂਜੀ।
ਤੇ 1 ਏਕੜ ਦੀ ਗੱਲ ਕਰੀਏ, 1 ਏਕੜ 'ਚ ਕਿੰਨਾ ਕੁ ਸਮਾਂ ਲੈਂਦੀ ਹੈ ਸਰ ਇਹ?
ਸਰ, ਅਪਰੋਕਸੀਮੇਟਲੀ 50 ਕੁ ਮਿੰਟ ਜੀ।
ਸਿਰਫ?
ਹਾਂਜੀ।
ਤੇ ਆਪਾਂ ਜੇ ਮੈਨੂਅਲੀ ਕੰਮ ਕਰਾਉਣਾ ਹੋਵੇ ਤਾਂ ਕਿੰਨਾ ਸਮਾਂ ਲੱਗਦਾ?
ਸਰ, ਅਪਰੋਕਸੀਮੇਟਲੀ ਘੰਟਾ, ਘੰਟੇ ਤੋਂ ਉੱਪਰ ਲੱਗ ਜਾਂਦਾ ਹੁੰਦਾ, ਬਟ ਇਹਦਾ ਮੇਨ ਬੈਨੀਫਿਟ ਇਹ ਹੈ, ਇਹਨੇ ਇੱਕ ਐਕੂਰੇਟ ਕੰਮ ਜ਼ਿਆਦਾ ਐਕੂਰੇਟ ਕਰਨਾ ਹੈ। ਇਹਨੇ ਲੈਵਲ ਬਿਲਕੁਲ ਪ੍ਰੋਪਰ 0 0 ਕਰਕੇ ਦੇਣਾ ਹੈ। ਦੂਸਰੇ ਲੈਵਲਰ ਦੇ ਵਿੱਚ ਡਰਾਈਵਰ ਨੇ ਆਪ ਲੈਵਲ ਕੱਢਣਾ ਹੁੰਦਾ ਹੈ। ਜਦੋਂ ਡਰਾਈਵਰ ਆਪ ਮੈਨੂਅਲੀ ਲੈਵਲ ਕੱਢਦੇ ਨੇ, ਉਹ ਥੋੜਾ ਬਹੁਤ ਉੱਪਰ ਨੀਚੇ ਕੱਢ ਦਿੰਦੇ ਨੇ, ਉਹਦੇ ਨਾਲ ਖੇਤ ਦੇ ਵਿੱਚ ਡਿਫਰੈਂਸ ਰਹਿ ਜਾਂਦਾ ਹੈ। ਇਹਨੇ ਸਾਰਾ ਕੁਝ ਕੰਪਿਊਟਰਾਈਜ਼ਡ ਕਰਨਾ ਹੈ।
ਕੰਪਿਊਟਰਾਈਜ਼ਡ ਕਰਨਾ।
ਇਹਨੇ GPS ਨਾਲ ਜਾਂ ਆਪਣਾ ਆਟੋਮੈਟਿਕ ਕਰਨਾ ਹੈ, ਉਹਦੇ ਨਾਲ ਕਰਕੇ ਐਕੂਰੇਸੀ ਜ਼ਿਆਦਾ ਦੇਣੀ ਹੈ।
ਐਕੂਰੇਸੀ। ਤੇ ਸਰ ਜੀ, ਲਾਈਫ ਦੀ ਗੱਲ ਕਰੀਏ, ਲਾਈਫ ਕਿੰਨੀ ਕੁ ਮਸ਼ੀਨ ਦੀ?
ਸਰ, ਇਹਦੇ ਅਪਰੋਕਸੀਮੇਟਲੀ ਇਹ ਜਿਹੜੇ ਕੰਪੋਨੈਂਟ ਨੇ, ਇਹਨਾਂ ਦੀ ਲਾਈਫ ਸਾਂਭ ਸੰਭਾਲ ਦੇ ਉੱਪਰ ਹੈ।
ਸਾਂਭ ਸੰਭਾਲ ਤੇ ਆ।
8-10 ਸਾਲ ਇਹਨਾਂ ਨੂੰ ਕੁਝ ਨਹੀਂ ਹੁੰਦਾ ਜੇ ਤੁਸੀਂ ਇਹਨਾਂ ਦੀ ਪ੍ਰੋਪਰ ਸਾਂਭ ਸੰਭਾਲ ਰੱਖਦੇ ਹੋ। ਜੇ ਆਪਾਂ ਹੁਣ ਸਾਂਭ ਸੰਭਾਲ ਨਹੀਂ ਰੱਖਾਂਗੇ ਫਿਰ
ਬਿਲਕੁਲ ਬਿਲਕੁਲ, ਉਹ ਤਾਂ ਕੋਈ ਵੀ ਚੀਜ਼ ਹੈ ਸਰ, ਉਹ ਨਾਰਮਲੀ ਆ। ਤੇ ਸਰ, ਆਪਾਂ ਇੱਕ ਵਾਰ ਆਹ ਮਸ਼ੀਨ ਬਾਰੇ ਵੀ ਥੋੜਾ ਸਾਨੂੰ ਜਾਣਕਾਰੀ ਦਿਓ। ਆਪਾਂ ਛੋਟੀ ਜਿਹੀ ਮਸ਼ੀਨ ਆ, ਕਾਹਦੀ ਹੈ ਸਰ ਜੀ? ਮੈਨੂੰ ਆਹ ਹੁਣ ਨਜ਼ਰ ਆਈ ਹੈ, ਮੈਨੂੰ ਹੋਰ ਕਿਤੇ ਨਜ਼ਰ ਨਹੀਂ ਆਈ ਸਰ ਇਹ ਮਸ਼ੀਨ।
ਸਰ, ਇਹ ਮਸ਼ੀਨ ਆਪਣੇ ਕੋਲੇ ਇਸ ਮਾਡਲ ਦੇ ਵਿੱਚ ਤਿੰਨ ਸਾਈਜ਼ ਨੇ, 1.2 ਮੀਟਰ, 1.5 ਮੀਟਰ, 1.8 ਮੀਟਰ। ਇਹ 1.5 ਮੀਟਰ ਹੈ। ਉਹ ਦੂਸਰੀ ਸਾਈਡ ਆਪਾਂ ਇਹ 1.5 ਮੀਟਰ ਹੈ, ਦੂਸਰੀ ਸਾਈਡ 1.8 ਮੀਟਰ ਵੀ ਲਾ ਰੱਖੀ ਹੈ। ਇਹਨੇ ਘਾਹ ਦੀ ਕਟਿੰਗ ਕਰਦੀ ਹੈ ਸਰ।
Okay sir.
ਬਿਲਕੁਲ ਪਰਫੈਕਟ ਕਟਿੰਗ ਕਰਦੀ ਹੈ। ਇਹਨੇ ਘਾਹ ਦੀ ਕਟਿੰਗ ਕਰਕੇ ਪਿੱਛੇ ਲਾਈਨਾਂ ਲਗਾ ਦੇਣੀਆਂ ਨੇ, ਜਿਹੜਾ ਕਿ ਬੰਦੇ ਨੂੰ ਚੱਕਣਾ ਈਜ਼ੀ ਰਹਿੰਦਾ ਹੈ। ਇਹਦੇ ਵਿੱਚ ਇਹਦਾ ਬੈਨੀਫਿਟ ਮੇਨਲੀ ਇਹ ਹੈ, ਜਿੱਦਾਂ ਆਪਾਂ ਲਾਅਨ ਨੇ ਜਾਂ ਕਿਤੋਂ ਵੀ ਆਪਾਂ ਘਾਹ ਦੀ ਕਟਿੰਗ ਕਰਨੀ ਹੈ, ਇਹਨੇ ਪਰਫੈਕਟ ਕਟਿੰਗ ਕਰਨੀ ਹੈ, ਕਿਤੋਂ ਵੱਡਾ ਕਿਤੋਂ ਛੋਟਾ ਨਹੀਂ। ਹਾਂਜੀ।
ਜਿਸ ਤਰ੍ਹਾਂ ਕਿ ਆਪਾਂ ਉਹਦਾ ਇਹਨੂੰ ਕੀ ਕਹਿੰਦੇ, ਰੰਬਾ, ਆਰੀ ਆਰੀ ਨਾਲ ਇਹਦੇ ਨਾਲ ਵੀ ਕੱਟਦੇ ਆ ਆਪਾਂ।
ਜਿੱਦਾਂ ਆਪਣੇ ਮੈਨੂਅਲ ਮਸ਼ੀਨਾਂ ਨਾਲ ਘਾਹ ਕੱਟਦੇ ਨੇ, ਉਹ
ਹਾਂ, ਉਹ ਖਿਲਰ ਖਿਲਰ ਵੀ ਜਾਂਦਾ ਵਾ, ਇਹਨੇ ਤਹਿ ਲਾ ਦੇਣੀ ਉਹ ਘਾਹ ਤੇ।
ਇਹਦੇ ਕਾਫੀ ਟਾਈਮ ਲਾ ਦਿੰਦੇ ਨੇ ਉਹ, ਮੈਨੂਅਲੀ ਕਟਿੰਗ ਦੇ ਵਿੱਚ ਟਾਈਮ ਜ਼ਿਆਦਾ ਲੱਗ ਜਾਂਦਾ ਹੈ। ਇਹਨੇ 1 ਏਕੜ ਨੂੰ ਘੰਟਾ ਡੇਢ 2 ਘੰਟੇ ਦੇ ਵਿੱਚ ਤੁਸੀਂ 2 ਏਕੜ ਨੂੰ 2-3 ਘੰਟੇ, ਡੇਢ 2 ਘੰਟੇ ਦੇ ਵਿੱਚ ਤੁਸੀਂ 1 ਏਕੜ ਕਰ ਸਕਦੇ ਹੋ।
ਤੇ ਨਾਲੇ ਸਰ ਜੀ, ਸਭ ਤੋਂ ਵੱਡੀ ਗੱਲ ਹੈ ਕਿ ਇਹਨੇ ਜਿਹੜਾ ਜਿਹੜਾ ਘਾਹ ਕੱਟਿਆ ਹੋਊਗਾ, ਉਹਨੇ ਪ੍ਰੋਪਰ ਤਹਿ ਲਾ ਕੇ ਰੱਖ ਦੇਣਾ ਤਾਂ ਕਿ ਚੱਕਣ ਦੇ ਵਿੱਚ ਵੀ ਆਸਾਨੀ ਹੋਵੇ।
ਹਾਂਜੀ ਸਰ, ਹਾਂਜੀ, ਉਹ ਵੀ ਹੈ ਤੇ ਦੂਸਰਾ ਇਹ ਤੁਹਾਡੀ ਘਾਹ ਦੀ ਕਟਿੰਗ ਸਾਰੀ ਪਰਫੈਕਟ ਹੋਊਗੀ। ਮੰਨ ਲਓ ਅੱਜ ਤੁਸੀਂ ਘਾਹ ਕੱਟ ਰਹੇ ਹੋ, ਤੁਹਾਡਾ ਸਾਰਾ ਘਾਹ ਅੱਜ ਇੱਕ ਦਿਨ ਦੇ ਵਿੱਚ ਕੱਟਿਆ ਜਾਊਗਾ। ਅਦਰਵਾਈਜ਼ ਜੇ ਤੁਹਾਡਾ 1 ਏਕੜ ਦਾ ਘਾਹ ਹੈ, ਮੈਨੂਅਲੀ ਤੁਸੀਂ ਇੱਕ ਦਿਨ ਦੇ ਵਿੱਚ ਨਹੀਂ ਕੱਟ ਸਕਦੇ ਹੈਗੇ, 2, 3, 4 ਦਿਨ ਲੱਗਣਗੇ। ਉਹਦੇ ਵਿੱਚ ਤੁਹਾਡੀ ਕਟਿੰਗ ਪਰਫੈਕਟ ਨਹੀਂ ਆਉਂਦੀ ਹੈਗੀ।
ਬਿਲਕੁਲ ਬਿਲਕੁਲ।
ਤੇ ਜਿਵੇਂ ਹੁਣ ਤੁਹਾਡੇ ਗਰਾਊਂਡ ਨੇ, ਫੁੱਟਬਾਲ ਦੇ ਗਰਾਊਂਡ ਨੇ ਜਾਂ ਹੋਰ ਗਰਾਊਂਡ ਨੇ, ਉੱਥੇ ਪੁਰਾਣਾ ਅੱਗੇ ਕਿਤੇ ਘਾਹ ਵੱਡਾ ਹੋ ਗਿਆ, ਕਿਤੇ ਛੋਟਾ ਹੋ ਗਿਆ, ਇਹਦੇ ਵਿੱਚ ਸਾਰੇ ਇੱਕ ਸਿੰਗਲ ਡੇ ਕਟਿੰਗ ਹੋਣ ਕਰਕੇ ਸਾਰਾ ਪਰਫੈਕਟ ਰਹੂਗਾ।
ਤੇ ਸਰ ਜੀ, ਇਹ ਆਪਾਂ ਗੱਲ ਕਰ ਲਈਏ, ਇਹਦਾ ਪ੍ਰਾਈਸ ਕੀ ਹੈਗਾ?
ਸਰ, ਜਿਹੜੀ ਇਹ 1.5 ਮਾਡਲ ਹੈ, ਇਹਦਾ 1 ਲੱਖ ਰੁਪਏ ਮੇਲਾ ਪ੍ਰਾਈਸ ਹੈ, ਵੈਸੇ ਇਹਦਾ ਪ੍ਰਾਈਸ ਹੈਗਾ 1,10,000।
ਠੀਕ ਹੈ ਜੀ। ਤੇ ਆਪਾਂ ਸਰ ਹੁਣ ਇੱਧਰਲੀ ਮਸ਼ੀਨ ਤੇ ਆਉਂਦੇ ਆ। ਆਹ ਮਸ਼ੀਨ ਬਾਰੇ ਦੱਸੋ, ਥੋੜੀ ਜਾਣਕਾਰੀ ਦਿਓ। ਇਹ ਵੀ ਮੈਂ ਕਿਤੇ ਨਹੀਂ ਦੇਖੀ ਮਸ਼ੀਨ, ਇਹ ਵੀ ਤੁਹਾਡੇ ਕੋਲ ਨਵੀਂ ਵੈਰਾਈਟੀ ਹੈ ਸਰ।
ਪੋਟੈਟੋ ਹੋਲਮ ਟੌਪਰ ਹੈ ਮਸ਼ੀਨ ਦਾ ਨਾਮ ਜੀ। ਇਹ ਆਲੂ ਦੀ ਬੇਲ ਕਟਿੰਗ ਦਾ ਕੰਮ ਕਰਦੀ ਹੈ।
ਓਕੇ, ਠੀਕ ਹੈ ਜੀ।
ਇਹਦੇ ਜਿੱਦਾਂ ਹੁਣ ਆਪਾਂ ਪਹਿਲਾਂ ਲੋਕ ਮੈਨੂਅਲੀ ਆਲੂ ਦੀ ਬੇਲ ਕੱਟ ਕਰਦੇ ਹੁੰਦੇ ਸੀਗੇ, ਇਹਦੇ ਵਿੱਚ ਤੁਹਾਨੂੰ ਮੈਨੂਅਲੀ ਬੇਲ ਕਟਿੰਗ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹ ਟਰੈਕਟਰ ਦੇ ਨਾਲ ਚੱਲਦੀ ਹੈ ਤੇ ਇਹਨੇ ਮਸ਼ੀਨ ਨੇ ਆਲੂਆਂ ਦੀ ਬੇਲ ਦੀ ਕਟਿੰਗ ਕਰ ਦੇਣੀ ਹੈ। ਇਹ ਆਪਣੀ ਮਸ਼ੀਨ 26 ਇੰਚ ਤੇ ਵੀ ਚੱਲਦੀ ਹੈ, 30 ਇੰਚ ਦੇ ਵੀ ਉੱਪਰ ਵੀ ਚੱਲਦੀ ਹੈ। ਸਿਰਫ ਆਪਾਂ ਨੂੰ ਬਲੇਡਾਂ ਤੋਂ ਸੈਟਿੰਗ ਕਰਨੀ ਦੀ ਜ਼ਰੂਰਤ ਹੈ ਤੇ ਇਹ ਸਾਡੇ ਸਾਈਜ਼ 30 ਇੰਚ ਤੇ ਵੀ ਚੱਲੂਗੀ, 26 ਤੇ ਵੀ ਚੱਲੂਗੀ। ਆਮ ਮਸ਼ੀਨਾਂ ਜੇ ਜੋ ਵੀ ਆਉਂਦੀਆਂ ਨੇ, ਉਹ ਜਾਂ 26 ਤੇ ਚੱਲਦੀ ਹੈ ਜਾਂ 30 ਤੇ ਚੱਲਦੀ ਹੈ। ਆਪਣੀ ਇੱਕ ਮਸ਼ੀਨ ਦੋਨੋਂ ਸਾਈਜ਼ ਤੇ ਚੱਲਦੀ ਹੈ ਜੀ।
ਪਲੀਜ਼ ਇੱਧਰ ਸਾਈਡ ਆਵਾ ਸਰ। ਜਿਸ ਤਰ੍ਹਾਂ ਕਿ ਆਹ ਬਲੇਡ ਨੇ ਸਰ, ਠੀਕ ਹੈ ਜੀ, ਇਹ ਕਿੰਨੇ ਕੁ ਚਿਰ ਬਾਅਦ, ਇੱਕ ਵਾਰ ਕੈਮਰਾ ਮਾਰ ਕੇ ਦਿਖਾਇਆ ਜਰਾ ਸਰ।
ਹਾਂਜੀ
ਆਹ ਜਿਹੜੇ ਬਲੇਡ ਨੇ ਸਰ ਜੀ, ਇਹ ਕਿੰਨੇ ਕੁ ਚਿਰ ਬਾਅਦ ਚੇਂਜ ਹੁੰਦੇ ਜਾਂ ਰਿਪੇਅਰ ਹੁੰਦੇ, ਕੀ ਪ੍ਰੋਸੈਸ ਹੈ ਸਰ ਇਹਦਾ?
ਸਰ, ਇਹ ਬਲੇਡਾਂ ਦੀ ਜਿੱਦਾਂ ਹੁਣ ਆਹ ਸਾਈਜ਼ ਹੈ, ਇਹਦੇ ਵਿੱਚ ਆਪਾਂ ਨੂੰ ਫੰਕਸ਼ਨ ਹੈ, ਆਪਾਂ ਮਸ਼ੀਨ ਥੋੜੀ ਡਾਊਨ ਵੀ ਕਰ ਸਕਦੇ ਹਾਂ।
ਓਕੇ।
ਪਹਿਲਾਂ ਇਹ ਘਸਣਗੇ, ਫਿਰ ਉਸ ਤੋਂ ਡਾਊਨ ਕਰਾਂਗੇ, ਫਿਰ ਹੋਰ ਚੱਲਣਗੇ। ਉਹਦੇ ਨਾਲ ਇਹ ਅਪਰੋਕਸੀਮੇਟਲੀ 300-400 ਏਕੜ ਆਰਾਮ ਨਾਲ ਮਸ਼ੀਨ ਦੇ ਬਲੇਡ ਚੱਲਦੇ ਹਨ।
300-400 ਏਕੜ ਕਰ ਲਈ ਸਰ ਮਸ਼ੀਨ ਇਹ, ਤੇ ਉਸ ਤੋਂ ਬਾਅਦ ਸਰਵਿਸ ਦੀ ਲੋੜ ਪਏਗੀ।
ਹਾਂਜੀ ਹਾਂ, ਆਰਾਮ ਨਾਲ ਜੀ। ਹਾਂਜੀ, ਇਹ ਬੋਰਨ ਸਟੀਲ ਦੇ ਬਲੇਡ ਨੇ ਸਰ, ਕੋਈ ਮਟੀਰੀਅਲ।
ਤੇ ਸਰਵਿਸ ਚ ਕੀ ਹੁੰਦਾ ਸਰ ਇਹਦਾ?
ਸਰਵਿਸ ਦੇ ਵਿੱਚ ਸਰ ਇਹਦਾ ਕੋਈ ਵੀਅਰ ਟੀਅਰ ਪਾਰਟ ਨਹੀਂ ਹੈਗਾ। ਮੇਨਲੀ ਤੁਹਾਨੂੰ ਗਰੀਸਿੰਗ ਕਰਨੀ ਪੈਂਦੀ ਹੈ ਹਾਂਜੀ, ਜਾਂ ਬਲੇਡ 400-500 ਏਕੜ ਤੋਂ ਬਾਅਦ ਤੁਹਾਨੂੰ ਬਲੇਡ ਚੇਂਜ।
ਸਿਰਫ ਬਸ ਉਹ ਚੇਂਜ ਹੋਣਗੇ। ਠੀਕ ਹੈ ਜੀ। ਤੇ ਆਪਾਂ ਮੈਂ ਦੇਖਿਆ ਪ੍ਰਾਈਸ ਦੇ ਵਿੱਚ ਵੀ ਕਾਫੀ ਫਰਕ ਲੱਗ ਰਿਹਾ ਵਾ। ਪਹਿਲਾਂ 3 ਲੱਖ 5,000 ਸੀਗਾ, ਸੌਰੀ, 3 ਲੱਖ ਦੇ ਕਰੀਬ ਸੀਗਾ ਅਤੇ ਹੁਣ 2,90,000 ਰੁਪਇਆ ਵਾ।
ਹਾਂਜੀ ਸਰ, 15,000 ਦਾ ਡਿਸਕਾਊਂਟ, ਮੇਲਾ ਡਿਸਕਾਊਂਟ ਦੇ ਰਹੇ ਹਾਂ ਜੀ।
ਠੀਕ ਹੈ ਜੀ। ਤੇ ਇਹ ਮੇਲਾ ਡਿਸਕਾਊਂਟ ਤੇ ਸਰ ਜੀ, ਇਹਦੇ ਵਿੱਚ ਹੋਰ ਖਾਸ ਕੀ ਹੈ ਜਿਹੜੀ ਬਾਕੀ ਨਾਲੋਂ ਤੁਹਾਡੀ ਮਸ਼ੀਨ ਖਾਸ ਹੋਵੇ?
ਸਰ, ਜਿਵੇਂ ਹੁਣ ਆਪਣੇ ਟਾਇਰ ਨੇ, ਉਹ 8 ਇੰਚ ਚੌੜਾ, ਆਪਣੀ ਆਲੂ ਦੀ ਜਿਹੜੀ ਖਾਲੀ ਹੁੰਦੀ ਹੈ ਉਹ 9 ਇੰਚ ਚੌੜੀ ਹੁੰਦੀ ਹੈ ਤੇ ਆਪਣਾ ਜਿਹੜਾ ਟਾਇਰ ਹੈ ਉਹ 8 ਇੰਚ ਚੌੜਾ। ਜੇ ਥੋੜੀ ਬਹੁਤ ਗਿੱਲੀ ਵੀ ਆ ਜੇ ਨਾ, ਤਾਂ ਉਹ ਮਸ਼ੀਨ ਨੀਚੇ ਨਹੀਂ ਦੱਬੂਗੀ, ਉਹਦੇ ਨਾਲ ਇਹ ਪ੍ਰੋਪਰ ਵੱਟਾਂ ਦੇ ਪ੍ਰੋਪਰ ਕਟਿੰਗ ਕਰੂਗੀ, ਜਿਹਦੇ ਨਾਲ ਕਿ ਤੁਹਾਡਾ ਆਪਣਾ ਆਲੂ ਦਾ ਲਾਸ ਨਹੀਂ ਹੋਊਗਾ, ਆਲੂ ਦਾ ਲਾਸ ਨਹੀਂ ਹੋਊਗਾ।
ਠੀਕ ਠੀਕ ਸਰ।
ਸੀਡ ਦਾ ਕੰਮ ਕਰਦੇ ਨੇ।
1 ਏਕੜ 'ਚ ਕਿੰਨਾ ਕੁ ਸਮਾਂ ਲੈ ਲੈਂਦੀ ਸਰ ਇਹ?
2 ਕੁ ਘੰਟੇ ਦਾ ਟਾਈਮ ਹੈ।
ਸਿਰਫ 2 ਘੰਟੇ ਦੇ ਵਿੱਚ। ਅਗਰ ਆਪਾਂ ਲੇਬਰ ਦੇ ਥਰੂ ਕਰਾਈਏ ਤਾਂ ਸਰ ਜੀ ਮੇਰੇ ਖਿਆਲ ਨਾਲ ਪੂਰਾ ਦਿਨ ਲੱਗ ਜਾਂਦਾ ਹੋਣਾ।
ਬਿਲਕੁਲ ਸਰ, ਲੱਗ ਜਾਂਦਾ।
ਤੇ ਹੁਣ 2 ਘੰਟੇ ਦੇ ਵਿੱਚ ਕੰਮ ਹੋ ਜਾਣਗੇ। ਤੇ ਸਰ, ਆਹ ਮਸ਼ੀਨ ਬਾਰੇ ਵੀ ਥੋੜੀ ਜਾਣਕਾਰੀ ਦਿਓ।
ਇਹ ਲੇਜ਼ਰ ਲੈਂਡ ਲੈਵਲਰ ਦਾ ਹੀ ਮਾਡਲ ਹੈ। ਇਹ ਸਿੰਪਲ ਮਾਡਲ ਆ ਜਾਂਦਾ ਸਰ। ਇਹ ਅਲੱਗ-ਅਲੱਗ ਮਾਡਲ ਨੇ।
ਉਹ ਜਿਹੜਾ ਤੁਸੀਂ ਪਹਿਲਾਂ ਦਿਖਾਇਆ ਸੀਗਾ?
ਹਾਂਜੀ, ਉਹ ਇਹ ਮੈਨੂਅਲ ਮਾਡਲ ਆ ਗਿਆ, ਇਹ ਪਾਵਰ ਮਾਸਟਰ ਮਾਡਲ ਆ ਗਿਆ, ਇਹ ਆਪਣੇ ਕੋਲ ਇੱਧਰ ਗੇਅਰ ਮਾਸਟਰ ਮਾਡਲ ਆ ਗਿਆ।
ਇਹ ਮੈਨੂਅਲ ਹੈ?
ਇਹ ਦੋਨੋਂ ਮੈਨੂਅਲ ਮਾਡਲ ਨੇ ਜੀ, ਕਿਉਂਕਿ ਲੋਕਾਂ ਦੀ ਇਹਨਾਂ ਦੀ ਵੀ ਡਿਮਾਂਡ ਰਹਿੰਦੀ ਹੈ। ਆਪਣੇ ਕੋਲ ਮਾਡਲ ਸਾਰੇ ਹੀ।
ਰੇਟ ਦਾ ਕੀ ਫਰਕ ਹੋਏਗਾ ਸਰ ਦੋਨਾਂ ਦੇ?
ਇਹਦਾ ਵੈਸੇ ਰੇਟ 3 ਲੱਖ ਹੈ ਜੀ, ਮੇਲੇ ਦੇ ਵਿੱਚ 2,85,000।
ਇੰਨਾ ਤੁਸੀਂ ਡਿਸਕਾਊਂਟ ਦੇ ਰਹੇ ਹੋ?
Discount ਦੇ ਰਹੇ ਹਾਂ।
ਤੇ ਸਰ ਜੀ, ਜਿਹੜਾ GST ਹੈ, GST ਕਾਰਨ ਕਿੰਨਾ ਕੁ ਫਾਇਦਾ ਹੋ ਰਿਹਾ ਹੈ?
ਸਰ, 7% ਦਾ ਫਾਇਦਾ ਹੋ ਰਿਹਾ ਕਸਟਮਰ ਨੂੰ।
7% ਦਾ, ਮਤਲਬ ਕਿ 7000 ਰੁਪਏ ਦਾ ਫਾਇਦਾ ਮਿਲੇਗਾ 1 ਲੱਖ ਦੀ ਮਸ਼ੀਨ ਵਿੱਚ।
ਹਾਂਜੀ, ਬਿਲਕੁਲ।
ਤੇ ਸਰ, ਇੱਕ ਵਾਰ ਪਲੀਜ਼ ਉਧਰ ਵੀ ਆ ਜਾਓ ਇਹਦਾ ਕੋਲ। ਆਹ ਮਸ਼ੀਨ ਬਾਰੇ, ਆਹ ਜਿਹੜੇ ਦੋ ਮਸ਼ੀਨਾਂ ਇੱਥੇ ਕੈਮਰਾ ਮਾਰ ਕੇ ਦਿਖਾਓ, ਕਿਉਂਕਿ ਉਹ ਮਸ਼ੀਨ ਤਾਂ ਸਰ ਉਹੀ ਇੱਕੋ ਹੀ ਹੈ ਨਾ?
ਹਾਂਜੀ, ਉਧਰੋਂ ਮਲਚਰ ਤੇ ਆ।
ਠੀਕ ਹੈ ਜੀ। ਤੇ ਆਹ ਮਸ਼ੀਨ ਬਾਰੇ ਵੀ?
ਇਹ ਆਪਣਾ ਘਾਹ ਕਟਿੰਗ ਵਾਲੀ, ਉਹ ਛੋਟਾ ਮਾਡਲ ਸੀਗਾ, ਇਹ ਵੱਡਾ ਮਾਡਲ ਆ ਗਿਆ ਸਰ ਸਾਈਜ਼ ਦੇ ਵਿੱਚ।
ਠੀਕ ਹੈ ਜੀ। ਇਹ ਕਿੰਨਾ ਕੁ ਕਰ ਦਿੰਦਾ ਸਰ ਜੀ?
ਇਹਦਾ ਥੋੜਾ ਏਰੀਆ, ਮਤਲਬ ਇਹਨੇ ਏਰੀਆ ਵੱਧ ਲੈ ਕੇ ਚੱਲਣਾ, ਵੱਡੇ ਟਰੈਕਟਰ ਨਾਲ ਚੱਲਣੀ ਹੈ, ਤਾਂ ਇਹਨੇ ਉਹੀ ਏਰੀਆ ਟਾਈਮ ਘੱਟ ਲਾਉਣਾ।
ਟਾਈਮ ਘੱਟ ਲੈਣਾ ਵਾ, ਉਹੀ ਅੱਧਾ ਪੌਣਾ ਘੰਟਾ ਘੱਟ ਰਹੇਗੀ।
ਹਾਂਜੀ।
ਠੀਕ ਹੈ ਸਰ। ਤੇ ਸਰ ਜੀ
ਬਾਕੀ ਮੈਕੈਨਿਜ਼ਮ ਸੇਮ ਹੈ, ਉਹਦੇ ਵੀ ਤਿੰਨ ਬਲੇਡ ਨੇ, ਇਹਦੇ ਵੀ ਤਿੰਨ ਬਲੇਡ ਨੇ, ਬਾਕੀ ਸਿਸਟਮ ਸੇਮ ਹੈ, ਸਾਈਜ਼ ਦਾ ਡਿਫਰੈਂਸ ਆ ਜਾਂਦਾ।
ਸਾਈਜ਼ ਦਾ ਡਿਫਰੈਂਸ ਆ ਜਾਂਦਾ, ਕਿਉਂਕਿ ਚੌੜਾਈ ਦੇ ਵਿੱਚ ਉਹਨਾਂ ਏਰੀਆ
ਹਾਂਜੀ, ਉਹਦਾ ਉਹ ਸਾਰਾ ਸਿਸਟਮ ਆ
ਠੀਕ ਹੈ ਸਰ, ਆਹ ਮਸ਼ੀਨ ਬਾਰੇ ਇਹ ਰੋਟਾਵੇਟਰ ਹੈ ਸਰ?
ਮਲਚਰ ਹੈ ਜੀ।
ਮਲਚਰ।
ਪਰਾਲੀ ਦਾ ਕੁਤਰਾ ਕਰਨ ਲਈ ਮਲਚਰ ਸਰ। ਤੇ ਇਹਦੇ 540 RPM ਚਾਹੀਦੇ ਨੇ ਆਪਾਂ ਨੂੰ। ਇਹ ਕਲੱਚ ਟਾਈਪ ਪੀਟੀਓ ਸ਼ਾਫਟ ਮਿਲੂਗੀ ਤੇ ਪਿੱਛੇ ਡਾਲੇ ਦੇ ਉੱਪਰ ਆਪਾਂ ਅੰਦਰ ਸਟ੍ਰਿਪ ਲਾਈ ਹੋਈ ਹੈ ਬਲੇਡਾਂ ਦੀ, ਜੇ ਕਿ ਪੂਰੀ ਪਰਾਲੀ ਦਾ ਕੁਤਰਾ, ਬਰੀਕ ਕੁਤਰਾ ਕਰਨ ਦੇ ਲਈ।
ਇਹ ਸਰ, ਇਹ ਦੱਸੋ, ਇਹ ਕਿਸੇ ਵੀ ਟਰੈਕਟਰ ਨਾਲ ਅੱਗੇ ਲੱਗ ਜਾਂਦੀ ਹੈ ਕਿ ਇਹਨਾਂ ਨੂੰ ਸਪੈਸ਼ਲ ਟਰੈਕਟਰ ਚਾਹੀਦਾ?
ਨਹੀਂ ਨਹੀਂ ਸਰ, ਕੋਈ ਸਪੈਸ਼ਲ ਟਰੈਕਟਰ ਨਹੀਂ ਚਾਹੀਦਾ, ਕਿਸੇ ਵੀ ਟਰੈਕਟਰ ਦੇ ਨਾਲ ਚੱਲ ਸਕਦੀ ਹੈ।
ਤੇ ਸਰ ਜੀ, ਆਪਾਂ 1 ਏਕੜ ਇਹਦਾ ਵੀ ਦੱਸੋ ਨਾ, 1 ਏਕੜ ਦੇ ਵਿੱਚ ਕਿੰਨਾ ਕੁ ਇਹ ਪਰਾਲੀ ਇਕੱਠੀ ਕਰ ਲੇਗੀ, ਕਿੰਨੀ ਕੁ ਪਰਾਲੀ ਦੀ ਖਮਤਾ ਇਹਦੀ?
ਇਹਦੇ ਅਪਰੋਕਸੀਮੇਟਲੀ 1.5 ਤੋਂ 2 ਘੰਟੇ ਦੇ ਵਿੱਚ, 1.5 ਕੁ ਘੰਟੇ ਦੇ ਵਿੱਚ 1 ਏਕੜ ਕਰ ਦੇਣਾ।
ਤੇ ਸਰ ਜੀ, ਆਪਾਂ ਗੱਲ ਕਰੀਏ, ਇਹ ਮਸ਼ੀਨ 24 ਘੰਟੇ ਤੁਸੀਂ ਚਲਾ ਸਕਦੇ ਹੋ ਕਿ ਕੋਈ ਲਿਮਿਟ ਹੈ ਜੀ ਚਲਾਉਣ ਦੀ?
ਨਹੀਂ ਸਰ, ਕੋਈ ਲਿਮਟ ਨਹੀਂ ਹੈਗੀ। ਤੁਸੀਂ ਬਸ ਇਹ ਸਿਰਫ ਗਰੀਸਿੰਗ ਦਾ ਹੁੰਦਾ, ਗਰੀਸਿੰਗ ਪ੍ਰੋਪਰ ਕਰੀ।
ਜਿਹੜੀ 6 ਮਹੀਨੇ, ਸਾਲ ਬਾਅਦ ਜਿਹੜੀ ਗਰੀਸਿੰਗ ਹੋਣੀ ਆ, ਉਹ ਹੋਣੀ ਆ।
ਇਹ ਸਰ, ਇਹ ਹਾਈ RPM ਮਸ਼ੀਨਾਂ ਹੁੰਦੀਆਂ ਨੇ। ਇਹਦੇ ਰੋਟਰ ਦੇ RPM approximately 2000।
ਤੇ ਆਹ ਚੀਜ਼ ਬਾਰੇ ਵੀ ਦੱਸ ਦਿਓ ਸਰ ਜੀ, ਇਹਨੂੰ ਕੀ ਕਹਿੰਦੇ ਨੇ? ਇਹ ਪ੍ਰੋਡਕਟ ਦਾ ਕੀ ਨਾਮ ਹੈ ਸਰ?
ਇਹ ਸਰ ਰੋਟਾਵੇਟਰ ਜੀ।
ਰੋਟਾਵੇਟਰ ਆ, ਠੀਕ ਹੈ ਜੀ।
ਹਾਂਜੀ ਸਰ, ਆਪਣੇ ਕੋਲ 7 ਫੁੱਟ ਤੋਂ ਲੈ ਕੇ 10 ਫੁੱਟ ਤੱਕ ਰੋਟਾਵੇਟਰ ਦੇ ਸਾਈਜ਼ ਵੀ ਅਵੇਲੇਬਲ ਨੇ, ਜਿਹੜਾ ਚਾਹੀਦਾ ਉਹ।
ਤੇ ਆਹ ਕਿਹੜਾ ਸਰ ਜੀ ਰੋਟਾਵੇਟਰ ਹੈ?
ਇਹ 7 ਫੁੱਟ ਸਾਈਜ਼ ਹੈ।
7 ਫੁੱਟ ਦਾ ਸਰ ਜੀ। ਤੇ ਇਹਦੇ ਵਿੱਚ ਸਰ ਜੀ ਖਾਸ ਕੀ ਹੈ?
ਸਰ, ਇਹ ਰੈਗੂਲਰ ਰੋਟਾਵੇਟਰ ਹੈ ਤੇ ਇਹ ਸਰ
ਬਰਸਾਤਾਂ ਦੇ ਵਿੱਚ ਸਰ ਗੱਲ ਕਰ ਲਈਏ, ਜਿਹੜੇ ਬਰਸਾਤਾਂ ਇਹਦੇ ਵਿੱਚ ਜੰਗ ਲੱਗਣ ਦਾ ਕੋਈ ਡਰ ਤਾਂ ਨਹੀਂ ਹੈਗਾ?
ਨਹੀਂ ਸਰ, ਕੋਈ ਇਸ਼ੂ ਨਹੀਂ ਹੈਗਾ, ਕੋਈ ਸੀਲ ਲੀਕੇਜ ਨਹੀਂ, ਕੁਝ ਨਹੀਂ ਹੈਗਾ, ਸਾਰਾ ਕੁਝ ਪਰਫੈਕਟ ਹੈ। ਕੋਈ ਤੁਸੀਂ ਇਹਨੂੰ ਚਾਹੇ ਗਾਰੇ ਦੇ ਵਿੱਚ ਚਲਾਓ, ਚਾਹੇ ਸੁੱਕੀ ਜ਼ਮੀਨ ਦੇ ਵਿੱਚ ਚਲਾਓ, ਤੁਹਾਡੀ ਕੋਈ ਵੀ ਸੀਲ ਦੀ ਲੀਕ ਕਰੂਗੀ। 2 ਸਾਲ ਦੀ ਵਾਰੰਟੀ ਹੈ ਸਰ।
ਕੋਈ ਨੁਕਸਾਨ ਨਹੀਂ ਹੈਗਾ ਸਰ?
ਸਾਰੀਆਂ ਮਸ਼ੀਨਾਂ ਦੀ 2 ਸਾਲ ਦੀ ਗਾਰੰਟੀ।
ਠੀਕ ਹੈ ਸਰ, ਅਗਰ ਕਿਸੇ ਨੇ ਕੋਈ ਪ੍ਰੋਡਕਟ ਮੰਗਾਉਣਾ ਹੋਵੇ, ਤੁਹਾਡਾ ਕੋਈ ਕੰਟੈਕਟ ਨੰਬਰ, ਕਿਸ ਤਰ੍ਹਾਂ ਤੁਹਾਨੂੰ ਮੰਗਾ ਸਕਦਾ ਵਾ?
ਸਰ, ਆਪਣੇ ਨਾਲ ਕੰਟੈਕਟ ਕਰ ਸਕਦੇ ਨੇ, ਆਪਣਾ ਕੰਟੈਕਟ ਨੰਬਰ ਹੈਗਾ।